ਆ ਲਓ ਚਾਹ ਪੀ ਲਓ।
ਮੇਰੀ ਗੱਲ ਸੁਣ, ਚਾਹ ਤੇ ਮੈਂ ਪੀਣਾ ਵਾ ਤੇ ਪਰ ਤੂੰ ਨਾ ਦਿਹਾੜੀ ਡੰਗ ਦਾ ਕਹਿ ਕੇ ਤੇ ਪੂਰੇ ਪੰਦਰਾਂ ਦਿਨ ਰਹਿ ਗਈ ਆ ਉੱਥੇ ਹੈਂ।
ਲੈ ਦੱਸ ਫਿਰ ਕੀ ਹੋ ਗਿਆ, ਜਦੋਂ ਕਿਤੇ ਆਪਣਾ ਕੰਮ ਕਢਾਉਣਾ ਹੋਵੇ ਨਾ ਫਿਰ ਥੋੜੇ ਬਹੁਤੇ ਦਿਨ ਲੱਗ ਹੀ ਜਾਂਦੇ ਹੁੰਦੇ ਆ।
ਉਹ ਯਾਰ ਦਿਨ ਦੀ ਨਹੀਂ ਗੱਲ ਹੁੰਦੀ, ਮੇਰੀ ਗੱਲ ਸੁਣ ਲੈ, ਪਤਾ ਤੈਨੂੰ ਵੀ ਹੈਗਾ ਵੀ ਅਸੀਂ ਕੰਮ ਕਾਰ ਵਾਲੇ ਬੰਦੇ ਆ, ਹੈਂ, ਸਾਡਾ ਤਾਂ ਇੱਕ ਮਿੰਟ ਗਿਆ ਗੁਜ਼ਾਰਾ ਨਹੀਂ ਕਿਤੇ, ਤੇ ਤੂੰ ਇੰਨੇ ਦਿਨ ਰਹਿ ਆਈ ਆ, ਹੈਂ। ਮੈਂ ਮੁੰਡੇ ਕੋਲ ਰੋਜ਼ ਫੋਨ ਕਰਾਉਂਦਾ ਰਿਹਾ ਵਾਂ, ਤੇਰੀ ਕਿਤੇ ਤੂੰ ਸਿਰ ਤੇ ਜੂੰ ਨਹੀਂ ਸਰਕੀ ਤੇਰੇ।
ਮੇ- ਮੇਰੀ ਗੱਲ ਤੇ ਸੁਣੋ, ਤੁਸੀਂ ਤੇ ਇੱਕੋ ਟੱਕੇ ਬੋਲੀ ਜਾਂਦੇ ਜੇ। ਹੈਂ, ਜਿੱਦਾਂ ਮੁੰਡੇ ਨੇ ਜਿੱਦ ਕੀਤੀ ਸੀ ਮੰਮੀ ਬੁਲਟ ਲੈਣਾ ਵਾ, ਹੁਣ ਪੈਸੇ ਕਢਾਉਂਦਿਆਂ ਟਾਈਮ ਲੱਗਦਾ ਵਾ। ਹੁਣ ਅੱਸੀ ਹਜ਼ਾਰ ਰੁਪਈਆ ਮੈਨੂੰ ਮਾਤਾ ਨੇ ਦੇਤਾ ਪਰਦੇ ਦੇ ਨਾਲ, ਉਹ ਮੇਰੇ ਭਰਾ ਨੂੰ ਨੀਗਾ ਪਤਾ। ਤੇ ਓਦਾਂ ਨਾ ਟਾਪਸ ਵੀ ਬਣਾ ਕੇ ਦਿੱਤੇ ਸੋਨੇ ਦੇ, ਤੇ ਕੱਪੜੇ ਵੀ ਦਿੱਤੇ ਆ।
ਹੁਣ ਮੇਰੀ ਗੱਲ ਸੁਣ ਲਾ, ਟਾਪਸ ਟੂਪਸ ਪਾ ਕੇ ਤੇ ਅਸੀਂ ਉਹ ਪਾ ਕੇ ਤੇ ਮੁੰਡੇ ਨੂੰ ਜਿੱਦਾਂ ਕਹਿੰਦਾ ਉਤਰਾ ਉਹਦਾ ਕੰਮ ਸਾਰ ਤੇ ਮੇਰੇ ਕੋਲ ਨਹੀਂ ਉਹ ਪੈਸਾ ਕੋਈ ਦੱਸਾਂ ਹੈਗਾ।
ਮੈਂ ਕਿਹਾ ਵੀ ਮੈਂ ਬੁਲਟ ਹੁਣ ਆਪੇ ਹੀ ਲੈ ਦੇਣਾ ਵਾ, ਇਸੇ ਕਰਕੇ ਤੇ ਮੈਂ ਗਈ ਸੀਗੀ।
ਆਹੋ
ਚੱਲ ਜੇ ਦਸ ਬਾਰਾਂ ਦਿਨ ਗਿਆ ਮੇਰਾ ਉੱਥੇ ਕੰਮ ਸਰ ਗਿਆ ਵਾ ਤੇ ਹੋਰ ਸਾਨੂੰ ਕੀ ਚਾਹੀਦਾ। ਓਦਾਂ ਸਾਨੂੰ ਘਰੋਂ ਰਕਮ ਖਰਚਣੀ ਪੈਣੀ ਸੀਗੀ, ਤੇ ਹੁਣ ਉੱਥੋਂ ਲਿਆ ਕੇ ਤੇ ਹੁਣ ਇਹਨੂੰ ਬੁਲਟ ਲੈ ਦੇਣਾ, ਨਾਲੇ ਮੁੰਡਾ ਖੁਸ਼ ਤੇ ਨਾਲੇ ਆਪਣੇ ਘਰੋਂ ਪੈਸਾ ਵੀ ਨਹੀਂ ਲੱਗਣਾ ਕੋਈ।
ਮੇਰੀ ਗੱਲ ਸੁਣ ਲੈ ਮੇਰੀ, ਆ ਹੁਣ ਬੁਲਟ ਲਿਆ ਕੇ ਨਾ ਤੇ ਹੋਰ ਨਾ ਕੋਈ ਖੁੱਤ ਛੇੜ ਕੇ ਬਹਿ ਜਾ, ਤੈਨੂੰ ਮੈਂ ਦੱਸਾਂ ਗੱਲ।
ਉਹ ਨਹੀਂ ਛੇੜਦੇ, ਤੁਸੀਂ ਠੰਡੇ ਰਿਹਾ ਕਰੋ, ਐਵੇਂ ਨਾ ਗਰਮ ਹੋਇਆ ਕਰੋ।
ਹੱਥ ਸ- ਹੱਥ ਸੜ ਗਿਆ ਵੇ ਰੋਟੀਆਂ ਲਾ ਲਾ ਕੇ, ਠੀਕ ਆ, ਚੌਲ ਖਾ ਖਾ ਬੁਰਾ ਹਾਲ ਹੋ ਗਿਆ ਵਾ।
ਚੱਲ ਚੱਲ ਕੋਈ ਨੀ, ਹੁਣ ਮੈਂ ਆ ਗਈ ਆ ਨਾ, ਹੁਣ ਮੈਂ ਨੀ ਤੁਹਾਨੂੰ ਚੌਲ ਖਾਣ ਦਿੰਦੀ, ਠੀਕ ਆ? ਹੁਣ ਵੰਨ ਸਵੰਨੀਆਂ ਸਬਜ਼ੀਆਂ ਬਣਾਉਣੀਆਂ ਵਾ ਤੇ ਤੁਸੀਂ ਖਾਇਓ ਆਰਾਮ ਦੇ ਨਾਲ।
ਉਹ ਜਾਣ ਦਿਆ ਕਰ ਯਾਰ। ਆਹੋ ਅੱਗੇ ਬੜੀਆਂ ਖਾ ਖਾ ਤੇ ਢਿੱਡ ਪਾਟਾ ਕਰੇ,
ਆਹੋ ਚੱਲ ਕੋਈ ਨੀ, ਐਵੇਂ ਨੀ ਗੱਲਾਂ ਕਰੀਦੀਆਂ ਹੁੰਦੀਆਂ ਇਹੋ ਜਿਹੀਆਂ। ਮੈਂ ਵੀ ਫਾਇਦਾ ਹੀ ਕਰਕੇ ਆਈ, ਮੈਂ ਕਿਹੜਾ ਨੁਕਸਾਨ ਕਰਕੇ ਆਈ ਆ ਕੋਈ।
ਹੱਦ ਹੋਈ ਤੇਰੇ ਵਾਲੀ। ਖਾਨ ਹੁੰਦਾ ਬੰਦਾ ਇੱਕ ਦਿਹਾੜੀ ਹੋਇਆ ਡੰਗ ਹੋਇਆ, ਪਰ ਇੰਨੇ ਦਿਨ ਥੋੜੇ ਲਾਈਦੇ ਹੁੰਦੇ। ਚਲੋ ਭਾਵੇਂ ਆਪਣੇ ਕੰਮ ਵਾਸਤੇ ਗਿਆ, ਪਰ ਘਰ ਦਾ ਖਿਆਲ ਮਗਰ ਰੱਖਣਾ ਚਾਹੀਦਾ ਕਿ ਨਹੀਂ?
ਚੱਲ ਛੱਡੋ ਪਰੇ ਹੁਣ ਗੱਲ ਨੂੰ, ਗੁੱਸੇ ਨੂੰ ਥੁੱਕ ਦੋ ਹੁਣ ਕਿ ਗੁੱਸਾ ਹੀ ਕਰੀ ਜਾਣਾ ਵਾ।
ਉਹ ਜਾਣ ਦਿਆ ਕਰ।
ਜਾਣ ਦੋ ਪਰੇ, ਕੋਈ ਸਵਾਦ ਦੀ ਗੱਲ ਵੀ ਕਰ ਲਓ।
ਸੱਚ ਤੇਰੇ ਭਰਾ ਨੇ ਬਾਅਦ ਚ ਫੋਨ ਕੀਤਾ ਸੀ, ਇਹ ਇੱਥੋਂ ਲੜ ਕੇ ਆਈ ਆ। ਮੈਂ ਕਿਹਾ ਕਿਉਂ ਲੜ ਕੇ ਆਈ ਆ? ਮੈਂ ਇੱਥੇ ਕਿਹੜੀ ਕੋਈ ਗੱਲ ਹੋਈ ਆ ਜੀ?
ਉਹਦਾ ਤੇ ਉਹ ਦਿਮਾਗ ਖਰਾਬ ਹੋਇਆ ਵਾ, ਜਿੱਦਾਂ ਉਹਦੀ ਜਨਾਨੀ ਕਹੀ ਜਾਂਦੀ ਓਦਾਂ ਮਗਰ ਮਗਰ ਬੋਲੀ ਜਾਂਦਾ। ਗੱਲ ਕਾਹਦੀ ਹੋਣੀ ਸੀ ਵੀ ਇਹ ਤਾਏ ਚਾਚਿਆਂ ਨਾਲ ਬੋਲ ਚਾਲ ਹੈ ਨੀਗਾ ਇਹਨਾਂ ਦਾ, ਹੈਂ। ਤੇ ਮੈਂ ਚਲ ਗਈ ਉਹਨਾਂ ਦੇ ਘਰ, ਅਗਲੀਆਂ ਮੇਰਾ ਇੱਜ਼ਤ ਮਾਣ ਕਰਦੀਆਂ ਵਾ, ਇਹੋ ਗੱਲ ਲੜ ਗਈ ਇਹਨਾਂ ਨੂੰ ਵੀ ਉਹਨਾਂ ਦੇ ਘਰ ਕਿਉਂ ਗਈ ਆ।
ਉਹ ਇਹੋ ਗੱਲ ਵਾ ਨਾ ਫਿਰ।
ਆਹੋ ਮੈਂ ਤਾਂ ਹੁਣ ਜਿਹੜਾ ਮੇਰੀ ਖਿੱਚ ਕਰੂਗਾ, ਜਿਹੜੀ ਮੇਰੀ ਇੱਜ਼ਤ ਕਰੂਗਾ, ਮੈਂ ਤਾਂ ਜਾਣਾ ਹੀ ਜਾਣਾ ਉਹਨਾਂ ਦੇ ਘਰ, ਠੀਕ ਵਾ ਨਾ?
ਹੂੰ ਉਹ ਚੱਲ ਕੋਈ ਗੱਲ ਨਹੀਂ, ਸਾਡਾ ਮਸਲਾ ਹੱਲ ਹੋ ਗਿਆ, ਦਫਾ ਹੁੰਦੇ ਪਰੇ ਆ, ਆਪਣਾ ਕੰਮ ਧੰਦਾ ਕਰੋ ਤੇ ਆਪਣੇ
ਇਹਨਾਂ ਦੇ ਕਰਕੇ ਮੈਂ ਕੋ ਹਟਾਂ। ਆ ਹੋਰ ਬਾਕੀ ਗੱਲ ਤੇ ਹਾਂ ਵਾ, ਬਿਮਾਰੀ ਤੇ ਇਸ ਗੱਲ ਦੀ ਪੈਂਦੀ ਆ ਵੀ ਆ ਗਈ ਆ, ਇਹਨੇ ਮਾਂ ਕੋ ਕੋਈ ਨਾ ਕੋਈ ਚੀਜ਼ ਲੈ ਜਾਣੀ ਆ, ਤਾਂ ਕਰਕੇ ਸਾਰੀਆਂ ਖੁੱਤਾਂ ਛੇੜਦੇ ਆ ਇਹ।
ਚੱਲ ਦਫਾ ਜਾਣਦੇ ਪਰੇ, ਕੋਈ ਗੱਲ ਨਹੀਂ।
ਆਹੋ ਕੋਈ ਨੀ, ਕਰ ਲੈਣ ਦੋ ਉਹਨਾਂ ਨੂੰ ਜਿਹੜੀਆਂ ਕਰਦੇ ਆ, ਡਰ ਥੋੜੀ ਪਿਆ ਹੁਣ ਇਹਨਾਂ ਦਾ।
ਆ ਚਾਹ ਪੀ ਤੇ ਚੱਲ।
ਚੱਲ ਫੁਲਕੇ ਤੇ ਲੱਥ ਗਏ ਆ। ਗਰਮੀ ਬੜੀ ਆ ਤੇ ਕੰਮ ਕੁਮ ਕਾਹਦਾ ਕਰਨਾ ਵਾ, ਇੰਨੀ ਗਰਮੀ ਲੱਗੀ ਆ ਕਿਤੇ ਹੱਦ ਹੀ ਹੋ ਗਈ।
ਰਮਨ ਲੱਥ ਗਏ ਫੁਲਕੇ?
ਹਾਂਜੀ, ਲੱਥ ਗਏ ਜੇ ਫੁਲਕੇ।
ਤੇ ਮੇਰੀ ਗੱਲ ਸੁਣ, ਭੈਣ ਨਹੀਂ ਲੱਭਣ ਡਈ ਇੱਥੇ?
ਭੈਣ ਨੇ ਕੀ ਲੱਭਣਾ ਸੀ, ਭੈਣ ਤੇ ਚਲ ਗਈ ਆਪਣੇ ਪਿੰਡ।
ਹਾਂ, ਚਲ ਗਈ ਆ?
ਆਹੋ।
ਨਾ ਪਿਛਲੀ ਵਾਰੀ ਮਿਲ ਕੇ ਗਈ ਤੇ ਨਾ ਐਰਕਾ ਮਿਲ ਕੇ ਗਈ ਆ।
ਮੈਂ ਤੈਨੂੰ ਬਥੇਰਾ ਕਿਹਾ ਸੀ, ਮੈਂ ਕਿਹਾ ਮਿਲ ਕੇ ਚਲ ਜੀ, ਮੁੰਡਾ ਆਇਆ ਸੀ ਲੈਣ।
ਹਾਂ। ਅੱਛਾ।
ਮੁੰਡੇ ਦੇ ਹੁੰਦਿਆਂ ਸਗੋਂ ਮੇਰੀ ਬੜੀ ਬੇਇੱਜ਼ਤੀ ਕੀਤੀ, ਬੜੀਆਂ ਇਹਨੇ ਗੱਲਾਂ ਬਾਤਾਂ ਕੀਤੀਆਂ ਵੱਧ ਘੱਟ।
ਕੀ ਕਹਿੰਦੀ?
ਇਹ ਗੱਲਾਂ ਨਾਲ ਕੜਾਹ ਕਰਨ ਵਾਲੀ ਤੇਰੀ ਮਾਮੀ। ਮੈਂ ਕਿਹਾ ਚਾਹ ਬਣਾਵਾਂ ਕਿ ਕੌਫੀ ਬਣਾਵਾਂ ਪੁੱਤ, ਕੀ ਖਾਣਾ ਵਾ?
ਅੱਛਾ।
ਤੇ ਮੈਂ ਕਿਹਾ ਕਰਨ ਆਉਂਦਾ ਤੇ ਜਾਡੇ ਤੇ ਕੁਝ ਖਾ ਪੀ ਆਓ।
ਹਾਂ।
ਆਹੋ ਗੱਲਾਂ ਨਾਲ ਬੜਾ ਕੁਝ ਖਵਾਲਦੀ ਆ, ਜਿੱਦਾਂ ਦੀ ਮੈਂ ਆਈ ਬੇੜੀ- ਮੇਰੀ ਤਾਂ ਬੜੀ ਸੇਵਾ ਕੀਤੀ, ਹੁਣ ਤੂੰ ਸੇਵਾ ਕਰਾ ਲਾ।
ਰਮਨ, ਸੇਵਾ ਕਿੱਦਾਂ ਦੀ ਹੁੰਦੀ ਆ? ਰੋਟੀ ਪਾਣੀ ਤੇ ਪੂਰਾ ਦਿੱਤਾ, ਚਾਹ ਨਾਲ ਚਾਹ ਦੇਣ ਡਿਆ, ਦੁੱਧ ਨਾਲ ਦੁੱਧ ਦੇਣ ਡਿਆ, ਜਿਹੜੀ ਚੀਜ਼ ਮੰਗਦੀ ਉਹ ਤੇ ਹਾਜ਼ਰ ਕਰਨ ਡਿਆ। ਹੋਰ ਇਹ ਤੋਂ ਵੱਧ ਕੀ ਹੁੰਦਾ ਵਾ ਦੱਸ?
ਉਧਰੋਂ ਫਿਰ ਕਰਨ ਆ ਗਿਆ। ਕਰਨ ਆਂਦਾ ਕੋਈ ਗੱਲ ਨਹੀਂ, ਤੁਸੀਂ ਬਹੋ, ਉਹਦੇ ਨੂੰ ਮਿਲਿਆ ਮਲਿਆ ਤੇ ਮੈਂ ਖਾਣ ਪੀਣ ਵਾਸਤੇ ਕੁਝ ਲੈ ਕੇ ਆਉਣਾ ਚਾਹ ਦੇ ਨਾਲ।
ਅੱਛਾ।
ਉਹ ਖੁਥੜਾ ਲੈਣ ਵਾਸਤੇ ਅੱਡੇ ਤੇ ਕੁਝ ਚਲ ਗਿਆ ਤੇ ਮਗਰੋਂ ਹੀ ਦਵਾ ਦਾ ਮੁੰਡੇ ਨੂੰ ਲੈ ਕੇ ਤੇ ਚਲ ਗਈ। ਮੈਂ ਸਗੋਂ ਆਪ ਸ਼ਰਮ ਚ ਮਾਰਨ ਡਈ ਆ ਵੀ ਅਗਲਾ ਕੀ ਕਹੂਗਾ ਪਿਓ, ਵੀ ਜਿੱਦਾਂ ਗਿਆ ਸੀ ਉਦਾਂ ਹੀ ਆ ਗਿਆ। ਮਾਮੀ ਨੇ ਪੁੱਛਿਆ ਨਹੀਂ ਇਹਦੇ ਵਿੱਚ ਇਹਨੂੰ ਕਿਸੇ ਨੂੰ ਕੀ ਕਹਿਣਾ ਵਾ, ਕਹਿਣਾ ਤਾਂ ਮੈਨੂੰ ਬਗਾਨੀ ਧੀ ਨੂੰ ਵੀ ਇਹ ਨੀ ਗੀ ਚੰਗੀ।
ਉਹਦੇ ਪੁੱਤ ਉੱਠ ਤਾਂ ਗੱਲਬਾਤ ਕਰ ਕੋਈ, ਤੂੰ ਤਾਂ ਲੰਮੇ ਪਿਆ ਵਾਂ।
ਹਾਂਜੀ। ਗੱਲਬਾਤ ਕਾਹਦੀ ਕਰਨੀ ਆ?
ਹੂੰ।
ਉਹ ਮੈਂ ਕਹਿਣ ਡਿਆ ਵਾਂ, ਪੈਸੇ ਕਿੰਨੇ ਮਿਲੇ ਆ ਨਾਨਕਿਓਂ?
ਪੈਸੇ ਬਥੇਰੇ ਮਿਲੇ ਆ, ਤੂੰ ਦੱਸ ਮੈਨੂੰ ਬੁਲਟ ਵੇਖਿਆ ਵਾ ਕਿਤੇ?
ਮੈਂ ਤੇ ਵੇਖ ਕੇ ਬੈਠਾ ਵਾਂ।
ਕਿੰਨੇ ਦਾ ਵਾ?
ਉਹ ਤੇ ਬਣ ਜਾਣੀ ਗੱਲ ਇੱਕ ਪੰਦਰਾਂ ਚ।
ਇੱਕ ਪੰਦਰਾਂ ਚ ਬਣ ਜਾਣੀ ਆ?
ਹਾਂ।
ਚੱਲ ਕੋਈ ਨੀ, ਤੇਰੀ ਨਾਨੀ ਨੇ ਦਿੱਤਾ ਮੈਨੂੰ ਅੱਸੀ ਹਜ਼ਾਰ ਰੁਪਈਆ ਹੈਂ, ਨਾਲੇ ਨਾਲ ਟਾਪਸ ਵੀ ਦਿੱਤੇ ਆ ਸੋਨੇ ਦੇ, ਟਾਪਸ ਮੈਂ ਰੱਖ ਲੈਣੇ ਆ ਤੇ ਮੇਰੇ ਕੋਲ ਹੈਗੇ ਪੈਸੇ, ਉਹ ਮੈਂ ਵਿੱਚ ਪਾ ਕੇ ਤੇ ਤੈਨੂੰ ਬੁਲਟ ਲੈ ਦਿੰਨੀ ਆ।
ਅੱਸੀ? ਹੂੰ।
ਖੁਸ਼ ਵਾਂ ਹੁਣ?
ਆਹ ਚਲੋ ਉਹ ਤੇ ਮੈਂ ਖੁਸ਼ ਹੀ ਹੋਣਾ ਹੀ ਆ ਹੁਣ।
ਤੇਰੇ ਕਰਕੇ ਨਖੱਤਿਆ ਨੇ ਦਿਨ ਮੈਂ ਰਹੀ ਉੱਥੇ, ਨਹੀਂ ਤੇ ਮੈਂ ਉੱਥੇ ਰਹਿਣਾ ਹੀ ਨਹੀਂ ਸੀ। ਉਧਰੋਂ ਤੇਰੇ ਮਾਮੇ ਦੇ ਮੁੰਡੇ ਨੇ ਰੱਟਾ ਪਾਤਾ ਵਾ, ਉਹ ਵੀ ਦਾਦੀ ਦੇ ਦੁਆਲੇ ਹੋਇਆ ਵਾ।
ਕਾਹਦਾ? ਕਾਹਦਾ?
ਆਂਦਾ ਮੈਨੂੰ ਬੁਲਟ ਚਾਹੀਦਾ ਵਾ।
ਲੈ।
ਵੇਖ ਲਾ।
ਉਹ ਚੱਲ ਮੰਮੀ ਮੈਨੂੰ ਕੀ, ਪੈਸੇ ਉਹਨਾਂ ਦੇ ਲੱਗਣੇ, ਮੈਨੂੰ ਕੀ।
ਚੱਲ ਸਾਨੂੰ ਕੀ, ਸਾਡਾ ਤੇ ਕੰਮ ਨਿਕਲ ਗਿਆ।
ਹਾਂ।
ਹੁਣ ਜਿੱਦਾਂ ਮਰਜ਼ੀ ਕਰਦੇ ਫਿਰਨ, ਇੱਕ ਪਾਸੇ ਆਂਦੇ ਸਾਡੇ ਸਿਰ ਕਰਜ਼ਾ ਹੀ ਬੜਾ ਵਾ, ਅਸੀਂ ਕਰਜ਼ਾ ਕਿੱਦਾਂ ਲਾਹੁਣਾ ਵਾ, ਤੇ ਦੂਜੇ ਪਾਸੇ ਮੁੰਡਾ ਬੁਲਟ ਮੰਗਣ ਡਿਆ ਪਿਆ ਵਾ। ਇਹਨਾਂ ਦੀਆਂ ਇਹੋ ਹੀ ਜਾਣਨ ਕੀ ਕਰਦੇ ਫਿਰਦੇ ਆ ਇਹ।
ਓਏ ਉਹਨੂੰ ਹੁਣ ਬੁਲਟ ਬਲਟ ਨੀ ਗਾ ਮਿਲਣਾ, ਪੈਸੇ ਤੇ ਦੇ ਤੇ ਮੰਮੀ ਤੈਨੂੰ।
ਪਰ ਉਹਦੀ ਮਾਂ ਬੜੀ ਖਰਾਬ ਈ ਓ, ਉਹਨੇ ਵੇਖੀ ਦਾਦੀ ਦੇ ਦੁਆਲੇ ਕਰਾਈ ਛੱਡਣਾ ਵਾ ਵੀ ਲੈ ਆਪਣੀ ਦਾਦੀ ਕੋ ਪੈਸੇ ਲੈ, ਆਪਣੀ ਜਿਹੜੇ ਚਾਰ ਹੈਗੇ ਉਹਦੇ ਕੋ ਕਢਾਉਣੇ ਵਿਚਾਰੀ ਕੋ।
ਯਾਰ ਦਾ ਦੁਆਲੇ ਕਰਾ ਦੂਗੀ ਤੇ ਉਹ ਪੈਸੇ ਤੇ ਘਰੋਂ ਜਾਣੇ ਇਹਨਾਂ ਦੇ।
ਹੁਣ ਘਰੋਂ ਹੀ ਜਾਣੇ ਆ ਨਾ, ਉਹਦੇ ਦਾਦੀ ਨੇ ਰੱਖੇ, ਨਾਨੀ ਤੇਰੀ ਨੇ ਥੋੜੇ ਬਹੁਤੇ ਰੱਖ ਛੱਡਦੀ ਆ ਨਾ। ਇਹਦਾ ਇਰਾਦਾ ਹੋਣਾ ਵੀ ਜਿਹੜੇ ਕੋਈ ਹੈਗੇ ਕੱਢ ਕੇ ਤੇ ਦੇ ਦੇ ਸਾਨੂੰ। ਸੋਨਾ ਵੀ ਹੈਗਾ ਨਾ ਉਹਦੇ ਕੋਲ। ਇਹਨੇ ਹੁਣ ਮੁੰਡੇ ਨੂੰ ਨਾ ਕਹੀ ਜਾਣਾ ਵਾ ਵੀ ਤੂੰ ਆਪਣੀ ਦਾਦੀ ਨੂੰ ਕਹਿ ਵੀ ਮੈਨੂੰ ਬੁਲਟ ਲੈ ਕੇ ਦੇ, ਉਹਦੇ ਨੇ ਬੁਲਟ ਲੈ ਲਿਆ ਵਾ।
ਆਹੋ ਸੱਚ।
ਵੇਖੀ ਜਾਈ ਹੁਣ ਤਮਾਸ਼ਾ ਕਿੱਦਾਂ ਲੱਗਦਾ ਵਾ।
ਨਹੀਂ ਲੈ ਕੇ ਨਾ ਬੁਲਟ ਫਿਰ ਜਾਵਾਂਗੇ ਹਫ਼ਤਾ ਕੁ ਠਹਿਰ ਕੇ ਇੱਧਰ।
ਆਹੋ। ਉਹ ਕੋਈ ਗੱਲ ਨੀ, ਫਿਕਰ ਨਾ ਕਰ, ਮਾਰਦੇ ਆ ਫੇਰਾ, ਅਸਲੀ ਸੱਪ ਤੇ ਉਦੋਂ ਲੇਟਣੇ ਆ, ਵੇਖੀ ਹਾਂ।
ਹੂੰ।
ਹੈਂ, ਜਿਹੜੀ ਮਾਮੀ ਤੇਰੀ ਬੜੀਆਂ ਗੱਲਾਂ ਕਰਦੀ ਆ ਨਾ ਮੂੰਹ ਚੁੱਕ ਚੁੱਕ ਕੇ।
ਮੈਂ ਕਿਹਾ ਕਿਤੇ ਇੰਨੀ ਗੱਲ ਨਾ ਕਵੇ ਕਿ ਸਾਡਾ ਬੁਲਟ ਲਾ ਦਿਓ ਇੱਥੇ, ਅਸੀਂ ਪੈਸੇ ਦਿੱਤੇ ਸੀ।
ਐਵੇਂ ਸਾਡਾ ਬੁਲਟ ਲਾ ਦੋ ਇੱਥੇ, ਕੀ ਗੱਲ ਵਾ? ਮੇਰੀ ਮਾਂ ਵਾ ਉੱਥੇ, ਕੀ ਗੱਲ ਮੇਰੀ ਮਾਂ ਦਾ ਕੁਛ ਨੀਗਾ? ਮੇਰੇ ਪਿਓ ਨੇ ਬਣਾਇਆ ਸਾਰਾ ਕੁਛ। ਕਵੇ ਇੰਨੀ ਗੱਲ ਕਿੱਦਾਂ ਕਹਿੰਦੀ ਆ, ਕੱਲੇ ਆਪਣੇ ਮੁੰਡੇ ਨਾਲ ਆਪਣੇ ਪੇਕੇ।
ਜੇ ਤੇ ਉੱਥੇ ਇੰਨੀ ਗੱਲ ਕਰੂਗੀ ਨਾ ਮਾਮੀ ਜਾਂ ਮਾਮਾ, ਸਿੱਧੀ ਇੰਨੀ ਗੱਲ ਕਹੀਂ ਠੋਕ ਕੇ ਕਿ ਮੈਨੂੰ ਵੀ ਜ਼ਮੀਨ 'ਚੋਂ ਅੱਧਾ ਹਿੱਸਾ ਚਾਹੀਦਾ।
ਹੂੰ। ਉਹ ਤਾਂ ਮੈਂ ਪਹਿਲਾਂ ਹੀ ਕਹਿ ਦਿੰਨੀ ਆ ਵੀ ਜੇ ਮੇਰੇ ਨਾਲ ਉਨੀ ਕੀ ਕੀਤੀ ਤੇ ਮੈਂ ਪੈਲੀ ਲੈ ਜਾਣੀ ਆ, ਮੈਨੂੰ ਕਿਹੜਾ ਡਰ ਪਿਆ ਉਹਨਾਂ ਦਾ, ਠੀਕ ਵਾ ਨਾ?
ਆਹੋ, ਬਹੁਤੀ ਗੱਲਾਂ ਕਰਨ ਦੀ ਲੋੜ ਹੀ ਨੀ ਗੀ।
ਆਹੋ, ਕੋਈ ਨੀ, ਤੂੰ ਕਰ ਲਾ ਮੁੰਡੇ ਨਾਲ ਗੱਲ ਫੋਨ ਤੇ, ਤੇ ਫਿਰ ਤੂੰ ਪੈਸੇ ਚੁੱਕ ਤੇ ਬੁਲਟ ਲਿਆ ਘਰ, ਠੀਕ ਆ?
ਹੂੰ।
ਆਹੋ, ਐਵੇਂ ਫਿਕਰ ਨਾ ਕਰਿਆ ਕਰ, ਮਾਂ ਤੇਰੀ ਤੇਰੇ ਬਾਰੇ ਸੋਚਦੀ ਆ।
ਜਾਂਦੇ ਫਿਰ ਲੈਣ ਕੱਲ੍ਹ।
ਲੈ ਆ ਲੈ ਆ ਮੇਰੇ ਵੱਲੋਂ, ਭਾਵੇਂ ਅੱਜ ਲੈ ਆ, ਮੈਨੂੰ ਕੀ।
ਆਹੋ, ਕਰ ਲੈਂਦਾ ਗੱਲ ਮੈਂ।
ਆਹੋ, ਚੱਲ ਮੈਂ ਵੇਖਾਂ ਕੋਈ ਕੰਮ ਧੰਦਾ ਫਿਰ, ਹੈਂ।
ਹਾਂ। ਚਲੋ ਠੀਕ ਆ। ਲੈ ਇੱਧਰੋਂ ਬੁਲਟ ਤੇ ਕੋਈ ਨਹੀਂ ਆ ਜਾਣਾ ਵਾ, ਤੇ ਕਰਨ ਤੈਨੂੰ ਤੇ ਨੀਗਾ ਪੁੱਤ ਮਿਲਣਾ। ਕੋਈ ਨਹੀਂ, ਆ ਲੈਂਦੇ ਬੁਲਟ, ਆਊਂ ਪੁੱਤ ਲੈ ਕੇ ਸਾੜੂ ਤੈਨੂੰ ਵੀ ਚੰਗੀ ਤਰ੍ਹਾਂ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਉਹ ਤੁਹਾਡੇ ਨਾਲ ਗੱਲ ਹੋਈ ਸੀ ਨਾ ਕੱਲ੍ਹ ਬੁਲਟ ਦੀ। ਹਾਂਜੀ। ਤੇ ਮੈਂ ਫਿਰ ਆ ਜਾਈਏ ਲੈਣ? ਅੱਛਾ, ਕੱਲ੍ਹ? ਚਲੋ ਠੀਕ ਆ, ਕੱਲ੍ਹ ਆ ਜਾਂਦੇ ਹਾਂ। ਠੀਕ ਆ, ਠੀਕ ਜੀ। ਓਕੇ ਭਾਜੀ, ਕੋਈ ਨਾ ਕੋਈ ਨਾ ਕੋਈ ਨਾ ਆ ਜਾਂਗੇ। ਤੇ ਨਾਲੇ ਭਾਜੀ ਇੱਕ ਗੱਲ ਹੋਰ ਸੀਗੀ, ਤੇ ਉਹ ਰੇਟ ਰੂਟ ਦੱਸ ਦਿਓ ਫਿਰ ਬੁਲਟ ਦਾ ਕਿੰਨਾ ਕੁ ਵਾ। ਹਾਂਜੀ ਹਾਂਜੀ। ਕਿੰਨਾ? ਇੱਕ ਦਸ? ਚਲੋ ਠੀਕ ਆ। ਤੇ ਭਾਜੀ ਕੋਈ ਕਮੀ ਪੇਸ਼ੀ ਨਾ ਹੋਵੇ ਬੁਲਟ ਵਿੱਚ। ਹਾਂਜੀ। ਤੇ ਮਾਡਲ ਕਿੰਨਾ ਜੇ ਭਲਾ? ਅੱਛਾ, ਨੌ ਮਾਡਲ ਆ, ਪੁੱਠੀ ਕਿੱਲੀ ਵਾਲੇ। ਚਲੋ ਠੀਕ ਆ, ਕੋਈ ਨਾ ਮੈਂ ਆਉਂਦਾ ਭਾਜੀ ਫਿਰ ਕੱਲ੍ਹ, ਕੱਲ੍ਹ ਆ ਕੇ ਪੂਰਾ ਕਰ ਲੈਂਦੇ ਤੁਹਾਡੇ ਨਾਲ ਡੀਲ। ਚਲੋ ਠੀਕ ਆ। ਲੈ ਇੱਕ ਪੰਦਰਾਂ ਵੀ ਕਿੱਥੇ, ਇੱਕ ਦਸ 'ਚ ਗੱਲ ਬਣ ਚੱਲੀ ਆ। ਉਹ ਚੱਲ ਯਾਰ, ਨਾਲੇ ਪੰਜ ਹਜ਼ਾਰ ਦਾ ਮਰੂ ਚੁੱਕਾ ਭਲਾ, ਪੰਦਰਾਂ ਹਜ਼ਾਰ ਤੇ ਇਹਨਾਂ ਨੂੰ ਕਹਿ ਤਾ ਵਾ, ਵਿੱਚੇ ਪਾਊ ਮੈਂ ਤੇ ਅਲੋਏ ਵੀਲ ਪਵਾ ਲੂੰਗਾ ਤੇ ਬੈਂਡ ਸਲੈਂਸਰ ਪਵਾ ਲੂੰਗਾ। ਆਹੋ, ਬਾਕੀ ਇੱਕ ਦੋ ਲਾਈਟਾਂ ਲਵਾ ਲਾਂਗੇ, ਬੁਲਟ ਹੀ ਬੁਲਟ ਹੋ ਜਾਣਾ ਇੱਥੇ।
ਬੀਜੀ ਕੁੜੀ ਚਲ ਗਈ ਆ?
ਚਲੀ ਗਈ ਆ ਭਰਾਵਾ ਕੁੜੀ। ਉਹਨੂੰ ਆਖਿਆ ਸੀ ਰਹੋ, ਆਪਣੇ ਭਰਾ ਨੂੰ ਉਡੀਕ ਲਾ, ਬਾਹਰ ਗਿਆ ਪਾਣੀ ਲਾਉਣ ਤੇ ਆਉਂਦਾ ਵਾ ਤੇ ਫੇਰ ਨਾਲੇ ਤੂੰ ਬਾਹਰੋਂ ਆ ਜਾਂਦਾ, ਨਾਲੇ ਉਹ ਮੁੰਡਾ ਵਿਚਾਰਾ ਖਾਣ ਪੀਣ ਨੂੰ ਕੁਛ ਲੈਣ ਗਿਆ ਸੀ।
ਅੱਛਾ। ਹਾਂ। ਅੱਛਾ।
ਵੀ ਮੈਂ ਲਿਆਉਣਾ ਵਾ ਕੁਛ ਖਾਣ ਪੀਣ ਨੂੰ ਉੱਥੋਂ ਅੱਡੇ ਤੋਂ। ਉਹਨੇ ਡੀਕਿਆ ਹੀ ਨੀ, ਕਾਹਲੀ ਪੈ ਗਈ, ਚੱਲੀਏ ਚੱਲੀਏ ਚੱਲੀਏ, ਤੇ ਫਟਾਫਟ ਮਾਂ ਪੁੱਤ ਤੁਰ ਪਏ। ਮੈਂ ਬਥੇਰਾ ਡੱਕਦੀ ਰਹੀ।
ਓਏ ਉਹਨੂੰ ਇਹ ਸੀ ਵੀ ਮਾਲ ਮੱਤਰ ਮੈਂ ਇਕੱਠਾ ਕੀਤਾ ਵਾ ਤੇ ਜੇ ਕਿਤੇ ਉੱਤੋਂ ਵੇਖ ਲਿਆ ਤੇ ਰੌਲਾ ਪਊਗਾ, ਉਹ ਤਾਂ ਨਿਕਲਦੀ ਕੀਤੀ, ਉਹਨੂੰ ਕੀ ਲੋੜ ਸੀ ਸਾਨੂੰ ਡਿੱਕਣ ਦੀ।
ਉਹੀ ਗੱਲ, ਇਹੋ ਹੀ ਗੱਲ ਉਹਦੇ ਮਨ 'ਚ ਫਿਰ ਹੋਊਗੀ। ਮੈਂ ਤੇ ਬੜਾ ਜ਼ੋਰ ਲਾਇਆ ਸੀ ਵੀ ਰਹੋ ਅੱਜ ਦੀ ਰਾਤ। ਮੈਂ ਕਿਹਾ ਰਹਿ ਪਓ, ਜਿੱਥੇ ਅੱਗੇ ਇੰਨੇ ਦਿਨ ਰਹੀਆਂ, ਮੁੰਡਾ ਆਇਆ ਵਾ ਤੇ ਚੱਲ ਮੁੰਡਾ ਵੀ ਰਹਿ ਪਊਗਾ।
ਨਹੀਂ ਮੇਰੀ ਗੱਲ ਸੁਣੋ, ਹੁਣ ਰਮਨ ਫਿਰ ਕੀ ਆਖੂਗੀ ਆਪਣੇ ਪੇਕੇ ਜਾ ਕੇ? ਆਖਣਾ ਇਹਦੀ ਭੈਣ ਆਉਂਦੀ ਤੇ ਇਹਨੂੰ ਮਿਲ ਕੇ ਨਹੀਂ ਜਾਂਦੀ, ਜਾਣ ਲੱਗੀ ਨਿਕਲਣ ਦੀ ਗੱਲ ਕਰਦੀ ਆ।
ਹੁਣ ਕੀ ਕਰਾਂ ਪੁੱਤ, ਮੇਰੇ ਕੀ ਵੱਸ ਦੀ ਗੱਲ ਆ, ਮੈਂ ਤਾਂ ਬਥੇਰਾ ਉਹਨੂੰ ਡੱਕਿਆ ਸੀ ਵੀ ਕੁੜੀਏ ਆਪਣੇ ਭਰਾ ਨੂੰ ਮਿਲ ਕੇ ਜਾਈਂ, ਭਰਾਵਾਂ ਭਰਜਾਈਆਂ ਦੀ ਲੋੜ ਹੁੰਦੀ ਆ, ਮੈਂ ਸਦਾ ਨਹੀਂ ਬੈਠੀ ਰਹਿਣਾ, ਮਿਲਣਾ ਤੇ ਤੂੰ ਸਾਰੀ ਉਮਰ ਉਹਨਾਂ ਨੂੰ ਆ, ਤੇ ਏਦਾਂ ਨਾ ਕਰ।
ਤੇ ਉਹਨੇ ਤੇ ਆਪੇ ਉਹਦੇ ਹੱਥ ਗੱਲ ਆਈ ਹੈ ਤੇ ਗੱਲਾਂ ਤੇ ਉਹਨੇ ਰਮਨ ਨੇ ਆਪੇ ਹੀ ਕਰਨੀ ਆ।
ਆਹੋ ਇਹ ਤਾਂ ਗੱਲ ਹੈਗੀ, ਉਹਦੇ ਹੱਥ ਤੇ ਗੱਲ ਆਉਣੀ ਆ ਫਿਰ ਵੀ ਜਦੋਂ ਉਹਨੇ ਕੀਤੀ ਏਦਾਂ ਵਾ ਤੇ ਹੁਣ ਮੈਂ ਕੀ ਕਰ ਸਕਦੀ ਆ।
ਕਰਨਾ ਕੀ ਆ ਬੀਜੀ, ਏਦਾਂ ਨਹੀਂ ਕੰਮ ਚੱਲਣਾ ਘਰ ਦਾ, ਇਹ ਤੁਹਾਨੂੰ ਮੈਂ ਦੱਸਦਾ। ਹੁਣ ਉਹਨੇ ਹੱਥ ਜੋੜ ਦੇਣੇ ਵੀ ਆ ਵੇਖ ਤੇ ਹੁਣ ਛੇ ਮਹੀਨਿਆਂ ਬਾਅਦ ਆਈ ਕਿਤੇ।
ਬਥੇਰਾ ਮੈਂ ਤੇ ਆਖਿਆ ਸੀ ਵੀ ਰੋਜ਼ ਮੇਰੇ ਤੁੰਬੇ ਨਾ ਤੋੜਿਆ ਕਰ ਆਣ ਕੇ, ਮੈਨੂੰ ਨਾ ਸਤਾਇਆ ਕਰ, ਮੈਨੂੰ ਘਰਦਿਆਂ ਤੋਂ ਵੀ ਤੂੰ ਬੁਰੀ ਬਣਾਉਣਾ ਵਾ, ਤੇ ਕੁੜੀਏ ਕੋਈ ਸਿਆਣੀ ਬਣ, ਕੋਈ ਅਕਲ ਕਰ, ਏਦਾਂ ਨਾ ਕਰਿਆ ਕਰ।
ਆਹ
ਚਲੋ ਕਿਤੇ ਛਾਈ ਛਮਾਈ ਧੀ ਪੁੱਤ ਆਵੇ, ਓਦਾਂ ਰਾਜੀ ਬਾਜੀ ਫੋਨ ਕਰੋ, ਪੁੱਛ ਲਓ ਉਧਰ ਉਧਰ ਹੀ, ਨਹੀਂ ਟਾਈਮ ਤੇ ਜ਼ਰੂਰੀ ਥੋੜਾ ਵੀ ਤੀਜੇ ਕੁ ਦਿਨ ਤੁਰ ਪਓ।
ਨਹੀਂ, ਲੋਕਾਂ ਦਾ ਤਾਂ ਇੱਕ ਮਿੰਟ ਦਾ ਟਾਈਮ ਨਹੀਂ ਤੇ ਇਹਦਾ ਇਹਦਾ ਟਾਈਮ ਅੱਠ ਅੱਠ ਦਸ ਦਿਨ ਇੱਥੋਂ ਜਾਂਦੀ ਨਹੀਂ ਏ। ਉਦਾਂ ਦਾ ਪ੍ਰਾਹੁਣਾ ਮੈਨੂੰ ਤੇ ਉਹਦੀ ਸਮਝ ਨਹੀਂ ਆਉਂਦੀ, ਪਰ ਉਹਨੂੰ ਕੀ, ਉਹਨੂੰ ਤੇ ਮਾਲ ਮੱਤਰ ਮਿਲ ਲਿਆ ਤਾਂ ਚੁੱਪ ਕੀਤਾ, ਰੋਟੀਆਂ ਪਕਾ ਕੇ ਖਾਈ ਜਾਂਦੇ ਪਿਓ ਪੁੱਤ।
ਉਹੀ ਗੱਲ ਵਾ ਨਾ ਵੀ ਜੇ ਪ੍ਰਾਹੁਣਾ ਡਾਟੇ ਉਹਨੂੰ ਤੇ ਆਪੇ ਨਾ ਆਵੇ, ਉਹ ਵੀ ਨੀ ਡੱਕਦਾ। ਉਹ ਤੇਰੇ ਵਾਲੀ ਗੱਲ ਠੀਕ ਵਾ, ਹੁਣ ਕੀ ਕਰਾਂ ਮੈਂ ਦੱਸ।
ਕਰਨਾ ਵੀ ਜੀ ਹੁਣ ਕੀ ਆ, ਹੁਣ ਤੁਸੀਂ ਆਪ ਸਾਲ ਆਵੋ ਵੀ ਅਜੇ ਕਿੰਨਾ ਕੰਮ ਕਰਨ ਵਾਲਾ ਵਾ ਆਪਣੇ ਘਰ ਦਾ। ਮੇਰਾ ਵੀ ਦਿਲ ਕਰਦਾ ਪੱਥਰ ਲੱਗਾ ਹੋਏ, ਆ ਚੀਜ਼ ਲੱਗੀ ਹੋਏ, ਪਰ ਘਰ ਕੋਈ ਪੈਸਾ ਆਊਗਾ ਤੇ ਲੱਗ- ਲਾਊਂਗਾ।
ਇਹ ਤਾਂ ਪੁੱਤ ਪੈਸੇ ਨਾਲ ਹੀ ਕੰਮ ਹੋਣੇ ਨੇ, ਪੈਸੇ ਤੋਂ ਬਿਨਾਂ ਤੇ ਕੁਛ ਵੀ ਨੀ ਬਣਦਾ।
ਤੇ ਪੈਸਾ ਆਊਗਾ ਕਿੱਥੋਂ? ਜਦੋਂ ਪਹਿਲੋਂ ਲੈ ਲੈ ਕੇ ਆੜਤੀਏ ਕੋ ਖਾ ਲੇ ਤੇ ਪੈਸਾ ਕਿੱਥੋਂ ਆਉਣਾ?
ਆਹੋ ਜਦੋਂ ਪਹਿਲੋਂ ਲਿਆ ਲਿਆ ਵਰਤ ਲੈਣੇ ਆ ਤੇ ਫਿਰ ਗਾੜੀ ਬਚਣਾ ਕੀ ਹੁੰਦਾ, ਪੱਲੇ ਕੀ ਪੈਣਾ ਤੇ ਬਣਾਉਣਾ ਕੀ ਫਿਰ, ਕੀ ਕਰੇ ਬੰਦਾ, ਖਰਚ ਵੀ ਬੜੇ ਆ।
ਉਹੀ ਉਹਨੂੰ ਕਹਿੰਦੇ ਨਹੀਂ ਕਹਿੰਦੇ ਨਹੀਂ ਉਹਨੂੰ।
ਕਹਿੰਨੀ ਤੇ ਮੈਂ ਬਥੇਰਾ ਵਾਂ, ਹੁਣ ਤੁਹਾਡੇ ਦਿਲ ਚ ਆਵੇ ਕਰੇ ਕਹਿੰਦੀ ਨੀ, ਮੈਂ ਬਥੇਰਾ ਕਹਿੰਨੀ ਉਹਨੂੰ, ਬੜਾ ਸਮਝਾਉਂਦੀ ਆ ਉਹਨੂੰ ਕੁੜੀ ਨੂੰ, ਕੀ ਕਰਾਂ ਹੁਣ ਮੈਂ ਦੱਸ, ਮੈਂ ਤਾਂ ਲੱਕੋਂ ਫਾਹੇ ਆਈ ਆ।
ਚੱਲ ਜੇ ਉਹ ਮੁੰਡਾ ਆਇਆ ਸੀ ਇਹਨੂੰ ਲੈਣ ਤੇ ਕਰਨ ਅੱਡੇ ਤੇ ਸਮਾਨ ਸਮੂਨ ਲੈਣ ਗਿਆ ਸੀ ਤੇ ਉਹਨੂੰ ਉਡੀਕਦੀ ਤੇ ਸਹੀ ਵੀ ਕੀ ਲੈ ਕੇ ਆਉਂਦਾ, ਵੇਂਦੀ ਤੇ ਸਹੀ।
ਆਹੋ ਉਹ ਤੇ ਗਿਆ। ਹਾਂ ਇਹ
ਉਹਦੇ ਆਉਂਦਿਆਂ ਨੂੰ ਨਿਕਲ ਗਏ ਦੋਵੇਂ ਮਾਂ ਪੁੱਤ।
ਮੈਂ ਤਾਂ ਕਿਹਾ ਸੀ, ਮੈਂ ਕਿਹਾ ਮੁੰਡਾ ਚੇਚਾ ਗਿਆ ਲੈਣ ਤੇ ਨਾਲੇ ਇਹ ਵਿਚਾਰਾ ਆਇਆ ਮਸਾਂ ਹੀ ਕਿਤੇ ਕਈ ਚਿਰੀ, ਉਹ ਕਿਹੜਾ ਤੁਰਿਆ ਵਾ, ਤੇ ਤੂੰ ਅਰਮਾਨ ਕਰਕੇ ਤੇ ਬਹਿ ਜਾ, ਮੁੰਡੇ ਨੂੰ ਲੈ ਆਉਂਦੇ ਖਾਣ ਪੀਣ ਨੂੰ।
ਜੇ ਉਹ ਨੀ ਤੁਰਿਆ, ਉਹ ਤੇ ਤੁਰੀ ਕਿ ਨਹੀਂ, ਉਹ ਤੇ ਤੁਰੀ ਰਹਿੰਦੀ ਆ।
ਉਹ ਤੇ ਆਪ ਤੇ ਆਉਂਦੀ ਆ, ਮੁੰਡਾ ਤੇ ਨੀ ਨਾ ਵਿਚਾਰਾ ਕਦੇ ਆਇਆ। ਤੇ ਮੈਂ ਕਿਹਾ ਚੱਲ ਲਿਆਉਣ ਗਿਆ ਸਮਾਨ ਤੇ ਉਹ ਕੀ ਕਰਨਾ ਲਿਆ ਕੇ ਉਹਨੇ ਫਿਰ, ਜੇ ਮੁੰਡਾ ਹੀ ਚਲਿਆ ਗਿਆ ਤੇ ਇਹਦੇ ਵਾਸਤੇ ਤੇ ਲਿਆਉਣਾ ਸੀ ਉਹਨੇ, ਵੀ ਬਵਾਂਗੇ ਭਰਾ ਭਰਾ ਨਾਲ ਇਹ ਖਾਵਾਂ ਪੀਵਾਂਗੇ।
ਆਹ ਹੱਦ ਹੋਈ ਇਹ ਕੁੜੀ ਵਾਲੀ ਨਾ, ਕੋਈ ਸਮਝ ਨਹੀਂ ਲੱਗਣ ਦੀ ਵੀ ਕੀ ਕਰਦੀ ਫਿਰਦੀ ਆ।
ਮੰਨੀ ਨੀ ਫਿਰ, ਮੇਰਾ ਆਖਾ ਮੰਨਿਆ ਹੀ ਨੀ ਉਹਨੇ ਫਿਰ। ਮੈਂ ਕਿਹਾ
ਤੇ ਜਾਂਦੀ ਆ ਤੇ ਜਾਣਦੇ ਫਿਰ, ਆਹ ਜੇ ਉਹਦਾ ਸਰਦਾ ਤੇ ਸਾਡਾ ਨਾ ਸਰੂਗਾ।
ਮੈਂ ਤੇਰੀ ਮਰਜ਼ੀ, ਮੈਂ ਕਿਹਾ ਫਿਰ ਧੀਏ ਆਹ ਨਹੀਂ ਤੂੰ ਹੁਣ ਆਖੇ ਲੱਗਣਾ ਤੇ ਤੇਰੀ ਮਰਜ਼ੀ, ਫਿਰ ਜਾ ਜਾਣਾ ਤੇ ਮੈਂ ਕੀ ਕਰ ਸਕਦੀ ਹਾਂ, ਕਹਿਣਾ ਹੀ ਆ, ਜਦੋਂ ਕੋਈ ਨਾ ਮੰਨੇ ਤੇ ਫਿਰ ਉੱਥੇ ਕੀ ਕਰ ਸਕਦਾ ਬੰਦਾ।
ਮਰਜ਼ੀ ਇੱਥੇ।
ਮੇਰੀ ਗੱਲ ਸੁਣੋ, ਮੈਂ ਰਸੋਈ 'ਚ ਸੁਣ ਡਈ ਹਾਂ, ਤੁਸੀਂ ਮੰਮੀ ਦੇ ਕਿੱਦਾਂ ਦੁਆਲੇ ਹੋਏ ਸੀ। ਜੇ ਮੰਮੀ ਬੋਲਦੇ ਨੀ ਗੇ, ਤੁਸੀਂ ਕਿਉਂ ਗੱਲਾਂ ਕਰੀ ਜਾਣ ਡਏ ਜੇ? ਚੱਲ ਠੀਕ ਆ, ਮੈਂ ਮੰਨਦੀ ਆ ਤੁਹਾਡੀ ਭੈਣ ਦੀ ਗਲਤੀ ਆ, ਇਹਦੇ ਵਿੱਚ ਉਹਦਾ ਵਿਚਾਰੀ ਦਾ ਕੀ ਕਸੂਰ ਵਾ?
ਕਸੂਰ ਕਿਉਂ ਨਹੀਂ ਆ? ਇਹ ਉਹਨੂੰ ਕਹਿ ਨਹੀਂ ਸਕਦੀ ਵੀ ਧੀਏ ਮੇਰੇ ਕੋਲ ਤਾਂ ਕੁਛ ਨਹੀਂ ਆ, ਸਾਰਾ ਰੱਖਣ ਰਖਾਉਣ ਤੇ ਉਹਨਾਂ ਕੋਲ ਆ, ਦੋਵਾਂ ਜੀਆਂ ਕੋਲ, ਮੇਰੇ ਕੋਲ ਕੀ ਲੱਭਦੀ ਆ ਤੂੰ? ਜਿਹੜਾ ਮੈਂ ਦਿੱਤਾ ਉਹ ਵੀ ਖਵਾ ਖੂ ਦਿੱਤਾ ਇਹਨੇ ਸਭ ਕੁਛ।
ਚੱਲ ਕੋਈ ਗੱਲ ਨਹੀਂ, ਰੌਲਾ ਨਹੀਂ ਪਾਈਦਾ ਹੁੰਦਾ, ਗਾਂਹ ਤੋਂ ਨਾ ਦਿਓ, ਗੱਲ ਮੁੱਕੀ ਤੇ ਝਗੜਾ ਪਾ ਪਿਆ।
ਨਾ ਦਿਓ ਇੱਥੇ।
ਐਵੇਂ ਨਾ ਮਾੜੀਆਂ ਚੰਗੀਆਂ ਗੱਲਾਂ ਨਹੀਂ ਕਰੀਦੀਆਂ, ਫਿਰ ਵੀ ਮਾਂ ਵਾ ਤੁਹਾਡੀ।
ਉਹ ਮਾਂ ਤੇ ਹੈਗੀ ਆ, ਪਰ ਮਾਵਾਂ ਵਾਲੇ ਕੰਮ ਕਰੇ ਤੇ ਤਾਂ ਹੀ ਆ।
ਹੁਣ ਜਦੋਂ ਵੱਢ ਵੱਢ ਕੇ ਖਾਈ ਜਾਂਦੀ ਆ, ਮੈਨੂੰ ਆਹ ਵੀ ਲੈ ਦੇ, ਮੈਨੂੰ ਆਹ ਵੀ ਦੇ ਦੇ, ਤਾਂ ਉਹ ਕੀ ਕਰੇ? ਉਹ ਤੇ ਲੱਕੋਂ ਫਾਹੇ ਆਈ ਆ।
ਲੋਕਾਂ ਦੀਆਂ ਕੁੜੀਆਂ ਨਹੀਂ ਆਉਂਦੀਆਂ, ਜੋ ਮਾਂ ਪਿਓ ਦੇ ਦਿੰਦੇ ਉਹ ਲੈ ਕੇ ਤੁਰ ਪੈਂਦੇ ਆ। ਇਹ ਖਰੇ ਕਿ- ਕਿੱਦਾਂ ਦੀ ਜੰਮਤੀ ਆ।
ਪਰ ਹੁਣ ਇਹਦੇ ਵਿੱਚ ਮਾਂ ਦਾ ਥੋੜਾ ਕਸੂਰ ਵਾ, ਇਹ ਤੇ ਭੈਣ ਤੁਹਾਡੀ ਦੀ ਗਲਤੀ ਆ ਨਾ। ਆਪਣੇ ਘਰੋਂ ਰੱਜੀ ਪੁੱਜੀ ਚੰਗੀ ਭਲੀ ਆ, ਫਿਰ ਵੀ ਪਿੱਛੇ ਵੱਲ ਧਿਆਨ ਰੱਖਦੀ ਆ ਵੀ ਇੱਥੋਂ ਸਭ ਕੁਝ ਲੈ ਜਾ। ਇਹਨੇ ਕਿ ਗੱਲ ਮੰਮੀ ਨੂੰ ਕਹਿਣੀ ਸੀ ਵੀ ਇਹਨਾਂ ਕੋਲ ਨੂੰ ਸਮਝਾਉਣਾ ਸੀਗਾ ਵੀ ਜਾਣ ਲੱਗਿਆ ਕਿਸੇ ਭੈਣ ਭਰਾ ਨੂੰ ਮਿਲ ਕੇ ਜਾਈਦਾ ਵਾ।
ਉਹ ਮੈਂ ਤਾਂ ਹੁਣ ਕਹਿਤਾ, ਮੈਂ ਕਿਹਾ ਮਾਤਾ ਤੇ ਗਾੜੀ ਹੱਥ ਜੋੜ ਦੇ ਵੀ ਹੁਣ ਛੇ ਮਹੀਨਿਆਂ ਬਾਅਦ ਆਈ ਕਿਤੇ। ਪਖੰਡ
ਛੇ ਮਹੀਨੇ ਦੇ ਨਹੀਂ, ਦਿਨ ਤੇ ਪੰਦਰਾਂ ਨਹੀਂ ਨਿਕਲਣੇ, ਇੱਥੇ ਤੁਸੀਂ ਤੇ ਇੱਥੇ ਮੈਂ ਆਈ ਖੜੀ ਆ ਉਹ। ਪਰ ਇਹਨਾਂ ਨਾ ਖਿਜਿਆ ਨਾ ਕਰੋ ਚੰਗਾ।
ਐਵੇਂ ਆਈ ਖੜੀ। ਉਹ ਮੈਂ ਤਾਂ ਬਾਹਰੋਂ ਖਪਿਆ ਮਰਿਆ ਹੁੰਨਾ ਤੇ ਘਰ ਆਉਂਦੇ ਆਉਂਦੇ ਵੇਖਿਆ ਤੇ ਆਹ ਕੰਮ ਹੋਇਆ।
ਕੀ ਕੰਮ ਹੋਇਆ? ਹੁਣ ਉਹ ਵਿਚਾਰੀ ਤੋਂ ਕਿੱਧਰ ਨੂੰ ਜਾਵੇ? ਉਹ ਕਹੂਗੀ ਕੁੜੀ ਚਲ ਗਈ ਆ ਤੇ ਮੈਨੂੰ ਤਾਨੇ ਮਿਹਣੇ ਮਾਰਦੇ ਰਹਿੰਦੇ ਆ।
ਤਾਨੇ ਮਿਹਣੇ ਮਾਰਦੇ ਥੇ।
ਚੁੱਪ ਕਰਕੇ ਪੇਕੇ ਚਲ ਜੂਗੀ, ਜਾ ਕੇ ਸਾਨੂੰ ਲਿਆਉਣਾ ਪੈਣਾ ਵਾ, ਤੇ ਨਾਲੇ ਉੱਥੇ ਨਾ ਤਰਲੇ ਮਿੰਨਤਾਂ ਕਰਨੇ ਪੈਣੇ ਆ। ਤੁਹਾਨੂੰ ਆਪਣੇ ਮਾਮਿਆਂ ਦਾ ਪਤਾ ਹੀ ਆ, ਸੌ ਸੌ ਗੱਲ ਕਰਨੀ ਮੁੜ ਕੇ ਉਹਨਾਂ ਨੇ ਵੀ ਸਾਡੀ ਭੈਣ ਨੂੰ ਘਰੋਂ ਘਲਾਤਾ, ਇਹ ਰੋਟੀ ਤੋਂ ਵੀ ਭਾਰੂ ਹੀ, ਅਸੀਂ ਰੱਖ ਲੈਨੇ ਆ, ਤੇ ਬੇਇੱਜ਼ਤੀ ਆਪਣੀ ਹੋਣੀ ਜੇ ਉੱਥੇ।
ਤੇ ਰਮਨ ਬੇਇੱਜ਼ਤੀ ਤੋਂ ਡਰਦੇ ਰਹੇ ਤੇ ਕਿੱਦਾਂ ਕ- ਆਪਣੇ ਘਰ ਦਾ ਮੈਨੂੰ ਦੱਸ ਦੇਣਾ ਵੀ ਸਾਡੇ ਘਰ ਦਾ ਜਿਹੜਾ ਸਰਕਲ ਆ ਕਿੱਦਾਂ ਚੱਲਣਾ, ਮੈਨੂੰ ਦੱਸ।
ਕੋਈ ਗੱਲ ਨਹੀਂ, ਹੌਸਲੇ ਨਾਲ ਸਾਰੇ ਜਾਣੇ ਬਹਿਨੇ ਆ, ਮੰਮੀ ਨੂੰ ਲਾਗੇ ਬਾਲਦੇ ਆ ਤੇ ਗੱਲ ਕਰ ਲੈਨੇ ਆ, ਆਪੇ ਗੱਲ ਦਾ ਹੱਲ ਨਿਕਲ ਆਊਗਾ। ਰੌਲਾ ਪਾਇਆ ਕੋਈ ਹੱਲ ਹੈਗਾ ਵਾ? ਆਪ ਖਿਜਾ ਖਪੀ ਕਰਨ ਡਏ ਜੇ, ਮੰਮੀ ਨੂੰ ਕਰਾਉਣ ਡਏ ਜੇ, ਇਹਦਾ ਕੀ ਫਾਇਦਾ ਵਾ?
ਮੈਂ ਤੇ ਹੱਲ ਕੱਢ ਕੇ ਸਾਰੇ ਵੇਖ ਲਏ, ਜੇ ਤੇਰੇ ਕੋਲ ਕੋਈ ਹੱਲ ਹੈਗਾ ਤਾਂ ਕੱਢ ਕੇ ਵੇਖ ਲਾ।
ਕੋਈ ਗੱਲ ਨਹੀਂ, ਮੈਂ ਕੱਢ ਲੂੰਗੀ, ਮੰਮੀ ਨੂੰ ਸਮਝਾਉਂਗੀ ਵੀ ਉਹਨੂੰ ਕਹੋ ਵੀ ਏਦਾਂ ਨਾ ਕਰਿਆ ਕਰ।
ਚੱਲ ਕਹਿ ਦੀ ਫਿਰ ਸਮਝਾ ਲਈ।
ਐਵੇਂ ਖਿੱਚਦੇ ਰਹਿੰਦੇ ਹਰ ਟਾਈਮ। ਮੰਨਿਆ ਉਹਦੀ ਗਲਤੀ ਆ, ਜੇ ਅਸੀਂ ਵੀ ਉਹਦੇ ਵਰਗੇ ਹੋ ਗਏ ਫਿਰ ਸਾਡੇ ਵਿੱਚ ਤੇ ਉਹਦੇ ਵਿੱਚ ਫਰਕ ਕੀ ਰਹਿ ਗਿਆ?
ਉਹ ਰਮਨ ਮੈਂ ਤੇਰੀਆਂ ਸਾਰੀਆਂ ਗੱਲਾਂ ਮੰਨਦਾ, ਪਰ ਸਾਡੇ ਘਰ ਦਾ ਥੇ ਹੋ ਗਿਆ ਤੇ ਫੇਰ ਕੀ ਕਰਨਾ ਵਾ? ਜਦੋਂ
ਨਹੀਂ ਹੁੰਦਾ ਕੱਖ ਵੀ, ਉੱਠੋ ਤਾਂ। ਐਵੇਂ ਡਏ ਜੇ ਖਾਪਨ ਤੇ ਵੀ ਸੱਚਾ ਹੀ ਡਏ ਆ।
ਉੱਠੋ ਤਾਂ।
ਹੁਣ ਇਹਨਾਂ ਨੂੰ ਮੈਂ ਕੀ ਦੱਸਾਂ ਵੀ ਜੋ ਕੁਝ ਹੈਗਾ ਲੁੱਟ ਪੁੱਟ ਕੇ ਲੈ ਗਈ ਆ। ਅੱਗੇ ਮੰਮੀ ਦੇ ਦੁਆਲੇ ਹੋਏ ਆ, ਜੇ ਮਾੜੀ ਜਿਹੀ ਗੱਲ ਕਰਤੀ ਨਾ ਇਹਨਾਂ ਉਸੇ ਵੇਲੇ ਨਾ ਅੱਗ ਭਬੂਕਾ ਹੋ ਜਾਣਾ ਵਾ। ਗੁੱਸਾ ਅੱਗੇ ਬੜਾ ਚੜਿਆ ਵਾ ਤੇ ਨਾਲ ਹੀ ਉਹਨੂੰ ਭੈਣ ਨੂੰ ਫੋਨ ਲਾ ਦੇਣਾ ਵਾ ਵੀ ਮੁੜ ਕੇ ਇੱਥੇ ਵੜੀ ਨਾ। ਉਹ ਜਿਹੜੀ ਚਾਦਰ ਬਣੀ ਆ ਨਾ, ਉਹਨੇ ਵੀ ਇੱਥੇ ਵੜਨ ਜੋਗੀ ਨਹੀਂ ਰਹਿਣਾ, ਜਿਹੜੀ ਬੁਲਟ ਲੱਭਦੀ ਫਿਰਦੀ ਆ, ਮੁੜ ਕੇ ਇੱਥੇ ਚਾਹ ਤੋਂ ਵੀ ਜਾਊਗੀ ਉਹ।